ਜਦੋਂ ਕਿਸੇ ਇਨਸਾਨ ਤੇ ਪੀਰਾਂ ਦੀ ਰਹਿਮਤ ਹੋ ਜਾਂਦੀ ਹੈ, ਉਦੋਂ ਘਰ ਤਾਂ ਕੀ, ਕੋਠੀਆਂ ਵੀ ਪੈ ਜਾਂਦੀਆਂ ਨੇ। ਉਹ ਵੀ ਹੋ ਜਾਂਦਾ ਹੈ ਜੋ ਕਦੀ ਸੋਚਿਆ ਨਹੀਂ ਹੁੰਦਾ। ਇੱਥੇ ਜ਼ਰੂਰੀ ਨਹੀਂ ਕਿ ਪੀਰਾਂ ਦੀ ਰਹਿਮਤ ਉਹਨਾਂ ਤੇ ਹੋਵੇ ਜੋ ਉਹਨਾਂ ਨੂੰ ਲੰਮੇ ਸਮੇਂ ਤੋਂ ਮੰਨ ਰਹੇ ਨੇ। ਕਈ ਵਾਰ ਪੀਰ ਮੁਰਸ਼ਿਦ ਗਏ ਨੂੰ ਹੀ ਸਭ ਕੁਝ ਦੇ ਦਿੰਦੇ ਨੇ। ਜੋ ਇਨਸਾਨ ਪਹਿਲੀ ਵਾਰ ਉਹਨਾਂ ਦੇ ਦਰਬਾਰ ਤੇ ਗਿਆ ਹੁੰਦਾ, ਉਹਨੂੰ ਸਭ ਕੁਝ ਬਖਸ਼ ਦਿੰਦੇ ਨੇ। ਬਸ ਇਨਸਾਨ ਨੂੰ ਮੰਗਣਾ ਆਉਣਾ ਚਾਹੀਦਾ। ਇਸ ਕਰਕੇ Gurdas Maan ਸਾਹਿਬ ਨੇ ਲਿਖਿਆ, ਤੈਨੂੰ ਮੰਗਣਾ ਨਾ ਆਵੇ ਤੇ ਫਕੀਰ ਕੀ ਕਰੇ। ਅੱਜ ਆਪਾਂ ਇੱਕ ਅਜਿਹਾ ਮੰਗਣ ਦਾ ਖਾਸ ਤਰੀਕਾ ਤੁਹਾਡੇ ਨਾਲ ਸਾਂਝਾ ਕਰਾਂਗੇ ਜਿਹਦੇ ਨਾਲ ਬੇਸ਼ੱਕ ਤੁਹਾਡਾ ਘਰ ਕੱਚਾ ਹੈ, ਬੇਸ਼ੱਕ ਤੁਹਾਡੇ ਕੋਲ ਘਰ ਨਹੀਂ ਹੈ, ਪੀਰ ਮੁਰਸ਼ਿਦ ਉਸ ਤਰੀਕੇ ਦੇ ਨਾਲ ਤੁਹਾਨੂੰ ਕੋਠੀਆਂ ਤੱਕ ਬਖਸ਼ ਦੇਣਗੇ। ਇਸ ਤਰੀਕੇ ਦੇ ਨਾਲ ਆਪਾਂ ਇੱਕ ਚੀਜ਼ ਜੋ ਪੀਰਾਂ ਮੁਰਸ਼ਿਦਾਂ ਨੂੰ ਚੜਾਉਣੀ ਹੈ ਤੇ ਉਸ ਦੇ ਨਾਲ ਦਾਤਾ ਜੀ ਤੁਹਾਨੂੰ ਉਹ ਚੀਜ਼ ਦੇਣਗੇ ਜੋ ਤੁਸੀਂ ਕਦੀ ਸੋਚੀ ਨਹੀਂ ਹੋਣੀ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਜਿਸ ਵੀਰ ਨੇ ਇਹ ਕਿੱਸਾ ਸਾਡੇ ਨਾਲ ਇੰਸਟਾਗ੍ਰਾਮ ਉੱਪਰ ਸਾਂਝਾ ਕੀਤਾ ਜੀ, ਉਸ ਵੀਰ ਦਾ ਨਾਮ ਹਰਕੀਰਤ ਹੈ, ਮੋਹਾਲੀ ਸ਼ਹਿਰ ਤੋਂ ਉਹ ਰਹਿਣ ਵਾਲੇ ਨੇ। ਉਹ ਵੀਰ ਦੱਸਦਾ ਕਿ ਸਭ ਤੋਂ ਪਹਿਲਾਂ ਜੈ ਸਾਈਂ ਜੀ ਦੀ ਵੀਰੇ। ਵੀਰੇ ਮੈਂ ਤੁਹਾਡੇ ਨਾਲ ਇੱਕ ਕਿੱਸਾ ਸਾਂਝਾ ਕਰਨਾ ਚਾਹੁੰਦਾ। ਦਾਤਾ ਜੀ ਨੇ ਮੈਨੂੰ ਇੱਕ ਅਜਿਹੇ ਤਰੀਕੇ ਦੇ ਨਾਲ ਮੈਨੂੰ ਅਜਿਹਾ ਕੁਝ ਬਖਸ਼ਿਆ ਜਿਹਨੇ ਮੇਰੀ ਜ਼ਿੰਦਗੀ ਤੱਕ ਬਦਲ ਦਿੱਤੀ। ਦਰਅਸਲ ਹੋਇਆ ਕਿ ਮੈਂ ਦਾਤਾ ਜੀ ਦੇ ਦਰਬਾਰ ਤੇ ਕਦੀ ਨਹੀਂ ਗਿਆ ਸੀ, ਇੱਥੋਂ ਤੱਕ ਕਿ ਮੈਂ ਦਾਤਾ ਜੀ ਨੂੰ ਕਦੀ ਮੰਨਿਆ ਵੀ ਨਹੀਂ ਸੀ। ਹਾਂ, ਮੈਂ ਹਰੇਕ ਧਰਮ ਦਾ ਸਤਿਕਾਰ ਕਰਦਾ, ਪਰ ਮੈਂ ਕਦੀ ਦਾਤਾ ਜੀ ਨੂੰ ਉਸ ਤਰੀਕੇ ਦੇ ਨਾਲ ਨਹੀਂ ਮੰਨਿਆ ਸੀ ਜਿਵੇਂ ਅੱਜ ਮੰਨ ਰਿਹਾ, ਜਿਵੇਂ ਕਿ ਉਹ ਮੇਰੇ ਪੀਰ ਮੁਰਸ਼ਿਦ ਨੇ। ਮੈਂ ਦਾਤਾ ਜੀ ਬਾਰੇ ਸੁਣਿਆ ਸੀ ਕਿ ਡੇਰਾ ਬਾਬਾ ਮੁਰਾਦ ਸ਼ਾਹ ਸਰਕਾਰ ਹੈ ਜਿੱਥੇ ਹਰ ਇੱਕ ਮੁਰਾਦ ਪੂਰੀ ਹੁੰਦੀ ਹੈ, ਪਰ ਮੈਂ ਕਦੀ ਵੀ ਗਿਆ ਨਹੀਂ ਸੀ। ਮੇਰੇ ਕੁਝ ਦੋਸਤ ਗੱਲਾਂ ਤਾਂ ਕਰਦੇ ਸੀ ਕਿ ਉੱਥੇ ਜਾਂਦੇ ਹੁੰਨੇ ਆ, ਪਰ ਮੈਂ ਕਦੀ ਨਹੀਂ ਗਿਆ ਸੀ। ਮੈਂ ਕਦੀ ਉੱਥੇ ਜਾਣ ਬਾਰੇ ਸੋਚੀ ਨਹੀਂ ਸੀ। ਉਹ ਵੀਰ ਦੱਸਦਾ ਕਿ ਇੱਕ ਦਿਨ ਮੇਰੇ ਦੋਸਤ ਕਹਿ ਰਹੇ ਸੀ ਕਿ ਆਪਾਂ ਨਕੋਦਰ ਮੱਥਾ ਟੇਕਣ ਜਾਣਾ। ਉਹ ਮੈਨੂੰ ਵੀ ਕਹਿੰਦੇ ਨੇ ਕਿ ਤੂੰ ਵੀ ਚੱਲ, ਤੇ ਉਹ ਵੀਰ ਕਹਿੰਦਾ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਕਦੀ ਗਿਆ ਨਹੀਂ, ਇਸ ਕਰਕੇ ਤੁਸੀਂ ਜਾਇਓ, ਤੁਸੀਂ ਮੱਥਾ ਟੇਕ ਆਓ, ਮੇਰਾ ਕੋਈ ਵੀ ਮੂਡ ਨਹੀਂ ਆ। ਉਹ ਵੀਰ ਦੱਸਦਾ ਕਿ ਮੈਂ ਤਾਂ ਕਿਰਾਏ ਤੇ ਘਰ ਤੇ ਰਹਿੰਦਾ ਸੀ, ਮੈਂ ਉੱਥੋਂ ਆਪਣੀ ਜੌਬ ਤੇ ਆਉਂਦਾ ਤੇ ਜੌਬ ਤੋਂ ਫੇਰ ਆਪਣੇ ਘਰ ਚਲਿਆ ਜਾਂਦਾ। ਬਾਕੀ ਮੇਰੇ ਸਾਰੇ ਦੋਸਤਾਂ ਕੋਲ ਆਪਣਾ ਆਪਣਾ ਘਰ ਸੀ। ਮੇਰੀ ਇੱਕ ਵੀਰ ਉਹ ਕਹਿੰਦਾ ਕਿ ਇੱਕ ਘਰ ਵਾਲੇ ਨਾਲ ਗੱਲ ਚੱਲ ਰਹੀ ਸੀ, ਇੱਕ ਘਰ ਵਿਕਾਊ ਸੀ ਜੋ ਕਿ ਸਾਡੇ ਮੁਹੱਲੇ ਦੇ ਵਿੱਚ ਹੀ ਸੀ। ਉਸ ਘਰ ਨੂੰ ਲੈਣ ਲਈ ਸਾਡੇ ਕੋਲ ਪੈਸੇ ਬਹੁਤ ਹੀ ਘੱਟ ਪੈ ਰਹੇ ਸੀ, ਇਸ ਕਰਕੇ ਉਹ ਘਰ ਸਾਡੀ ਰੇਂਜ ਦੇ ਵਿੱਚੋਂ ਬਾਹਰ ਸੀ। ਪਰ ਉਹ ਵੀਰ ਕਹਿੰਦਾ ਮੈਂ ਚਾਹੁੰਦਾ ਸੀ ਕਿ ਮੇਰਾ ਉਹ ਘਰ ਬਣ ਜਾਵੇ, ਪਰ ਕੀ ਕਰਦੇ, ਪੈਸੇ ਹੀ ਨਹੀਂ ਸੀ, ਨਾ ਹੀ ਕਿਤੋਂ ਹੋਰ ਪਾਸਿਓਂ ਪੈਸੇ ਦੀ ਸੈਟਿੰਗ ਹੋ ਰਹੀ ਸੀ। ਇਸ ਕਰਕੇ ਉਹ ਵੀਰ ਕਹਿੰਦਾ ਕਿ ਮੈਂ ਕਿਰਾਏ ਦੇ ਘਰ ਦੇ ਵਿੱਚ ਹੀ ਆਪਣੀ ਜ਼ਿੰਦਗੀ ਗੁਜ਼ਾਰ ਰਿਹਾ ਸੀ। ਉਹ ਵੀਰ ਦੱਸਦਾ ਕਿ ਮੈਂ ਤਾਂ ਆਪਣੇ ਘਰ ਦੇ ਵਿੱਚ ਸਵੇਰ ਸੁੱਤਾ ਹੋਇਆ ਸੀ ਤੇ ਉਹ ਵੀਰ ਕਹਿੰਦਾ ਮੈਨੂੰ ਆਪਣੇ ਦੋਸਤ ਦਾ ਫੋਨ ਆਉਂਦਾ ਤੇ ਉਹ ਕਹਿੰਦਾ ਕਿ ਯਾਰ ਚੱਲ ਤੂੰ ਵੀ ਨਕੋਦਰ, ਇਦਾਂ ਕਿਉਂ ਕਰਦਾ, ਆਪਾਂ ਵਧੀਆ ਸ਼ਾਮ ਤੱਕ ਵਾਪਸ ਆ ਜਾਵਾਂਗੇ। ਤਾਂ ਉਹ ਵੀਰ ਕਹਿੰਦਾ ਕਿ ਮੇਰੇ ਮੂੰਹੋਂ ਨਿਕਲ ਗਿਆ ਕਿ ਚੱਲ ਠੀਕ ਆ ਚੱਲਦੇ ਆਂ। ਤਾਂ ਉਹ ਵੀਰ ਕਹਿੰਦਾ ਕਿ ਮੇਰਾ ਦੋਸਤ ਤੇ ਮੇਰੇ ਦੂਸਰੇ ਦੋਸਤ ਆਪਣੀ ਕਾਰ ਲੈ ਕੇ ਆ ਜਾਂਦੇ ਨੇ ਤੇ ਅਸੀਂ ਉੱਥੇ ਬੈਠ ਕੇ ਦਾਤਾ ਜੀ ਦੇ ਦਰਬਾਰ ਵੱਲ ਨੂੰ ਚੱਲ ਪੈਂਦੇ ਹਾਂ। ਮੈਂ ਪਹਿਲੀ ਵਾਰ ਜਾ ਰਿਹਾ ਸੀ, ਮੇਰੇ ਦੋਸਤ ਪਹਿਲਾਂ ਗਏ ਹੋਏ ਸੀ। ਉਹ ਦੱਸ ਰਹੇ ਸੀ ਕਿ ਇੱਥੋਂ ਹਰ ਇੱਕ ਮੁਰਾਦ ਪੂਰੀ ਹੁੰਦੀ ਹੈ, ਜੋ ਵੀ ਸੱਚੇ ਦਿਲੋਂ ਕੁਝ ਵੀ ਮੰਗਦਾ ਉਹਦੀ ਮੁਰਾਦ ਦਾਤਾ ਜੀ ਜ਼ਰੂਰ ਪੂਰੀ ਕਰਦੇ ਨੇ। ਤੇ ਉਹ ਵੀਰ ਕਹਿੰਦਾ ਮੇਰੇ ਮਨ ਦੇ ਵਿੱਚ ਚੱਲ ਰਿਹਾ ਸੀ ਕਿ ਦਾਤਾ ਜੀ ਜੇ ਤੁਸੀਂ ਮੇਰੇ ਘਰ ਦਾ ਕੰਮ ਕਰਵਾ ਦਿੱਤਾ ਤੇ ਮੈਂ ਤੇ ਤੁਹਾਨੂੰ ਆਪਣਾ ਪੀਰ ਮੁਰਸ਼ਿਦ ਹੀ ਮੰਨ ਲੈਣਾ। ਤਾਂ ਉਹ ਵੀਰ ਕਹਿੰਦਾ ਅਸੀਂ ਜਦੋਂ ਦਾਤਾ ਜੀ ਦੇ ਦਰਬਾਰ ਪਹੁੰਚੇ, ਗੱਡੀ ਆਪਣੀ ਪਾਰਕਿੰਗ ਦੇ ਵਿੱਚ ਲਾਈ ਤੇ ਅਸੀਂ ਦਾਤਾ ਜੀ ਦੇ ਦਰਬਾਰ ਵੱਲ ਜਾ ਰਹੇ ਸੀ। ਉੱਥੇ ਬਹੁਤ ਸਾਰੇ ਦੁਕਾਨਦਾਰ ਉੱਚੀ ਉੱਚੀ ਚਲਾ ਰਹੇ ਸੀ ਕਿ ਪ੍ਰਸ਼ਾਦ ਲੈ ਲਓ, ਘਰ ਲੈ ਲਓ, ਕੋਠੀ ਲੈ ਲਓ, ਕਾਰ ਲੈ ਲਓ। ਉਹ ਵੀਰ ਕਹਿੰਦਾ ਕਿ ਮੈਂ ਆਪਣੇ ਦੋਸਤ ਨੂੰ ਪੁੱਛਿਆ ਕਿ ਇਹ ਸਭ ਕਿਉਂ ਦੇ ਰਹੇ ਨੇ, ਤਾਂ ਉਹ ਦੱਸਦੇ ਨੇ ਕਿ ਜਿਨ੍ਹਾਂ ਕੋਲ ਘਰ ਨਹੀਂ ਉਹ ਇੱਥੇ ਘਰ ਚੜਾਉਂਦੇ ਨੇ, ਉਹਨਾਂ ਦੇ ਘਰ ਦੀ ਮੁਰਾਦ ਪੂਰੀ ਹੋ ਜਾਂਦੀ ਹੈ। ਜਿਨ੍ਹਾਂ ਨੇ ਬਾਹਰ ਜਾਣਾ ਉਹ ਜਹਾਜ਼ ਚੜਾਉਂਦੇ ਨੇ, ਉਹਨਾਂ ਦੀ ਬਾਹਰ ਜਾਣ ਦੀ ਮੁਰਾਦ ਪੂਰੀ ਹੋ ਜਾਂਦੀ ਹੈ। ਤਾਂ ਵੀਰ ਕਹਿੰਦਾ ਕਹਿੰਦਾ ਚਲੋ ਮੈਂ ਵੀ ਫਿਰ ਘਰ ਲੈ ਲੈਣਾ, ਉੱਥੇ ਜਾ ਕੇ ਚੜਾਉਂਗਾ ਤੇ ਦਾਤਾ ਜੀ ਕੋਲੋਂ ਮੰਗੂੰਗਾ ਕਿ ਦਾਤਾ ਜੀ ਰਹਿਮਤ ਕਰੋ। ਤਾਂ ਵੀਰ ਕਹਿੰਦਾ ਕਿ ਉੱਥੋਂ ਮੈਂ ਦੁਕਾਨ ਤੋਂ ਇੱਕ ਛੋਟਾ ਜਿਹਾ ਘਰ ਲਿਆ ਤੇ ਘਰ ਲੈ ਕੇ ਦਾਤਾ ਜੀ ਨੂੰ ਸਲਾਮ ਕਰਨ ਲਈ ਅੰਦਰ ਚਲਿਆ ਗਿਆ। ਮੈਂ ਫਸਟ ਟਾਈਮ ਉਹ ਵੀਰ ਕਹਿੰਦਾ ਗਿਆ ਸੀ, ਪਰ ਮੇਰੇ ਮਨ ਨੂੰ ਬੜੀ ਸ਼ਾਂਤੀ ਆਈ। ਉੱਥੇ ਜਾ ਕੇ ਬਹੁਤ ਹੀ ਵਧੀਆ ਸਕੂਨ ਮਿਲਿਆ। ਉਹ ਕਹਿੰਦਾ ਕਿ ਸਭ ਤੋਂ ਪਹਿਲਾਂ ਬਾਬਾ ਮੁਰਾਦ ਸ਼ਾਹ ਸਰਕਾਰ ਜੀ ਅੱਗੇ ਸਲਾਮ ਕੀਤੀ ਤੇ ਕਿਹਾ ਕਿ ਦਾਤਾ ਜੀ ਮੈਂ ਤਾਂ ਪਹਿਲੀ ਵਾਰ ਆਇਆ, ਮੇਰੇ ਤੇ ਰਹਿਮਤ ਕਰਿਓ, ਮੈਨੂੰ ਨਹੀਂ ਪਤਾ ਕਿ ਕਿਵੇਂ ਮੰਗਣਾ ਹੈ ਤੇ ਕਦੋਂ ਮੰਗਣਾ ਹੈ, ਪਰ ਜੇਕਰ ਤੁਸੀਂ ਰਹਿਮਤ ਕਰੋਗੇ ਤੇ ਸਭ ਕੁਝ ਹੋ ਜਾਣਾ ਹੈ। ਉਹ ਵੀਰ ਕਹਿੰਦਾ ਕਿ ਇੰਨੀ ਗੱਲ ਕਹਿ ਕੇ ਅਸੀਂ ਲਾਡੀ ਸਾਈਂ ਜੀ ਨੂੰ ਸਲਾਮ ਕਰਕੇ ਫਿਰ ਚਾਹ ਦਾ ਲੰਗਰ ਛਕਿਆ ਤੇ ਚਾਹ ਦਾ ਲੰਗਰ ਬਹੁਤ ਹੀ ਸਵਾਦ ਸੀ। ਚਾਹ ਦਾ ਲੰਗਰ ਛਕ ਕੇ ਉਹ ਵੀਰ ਕਹਿੰਦਾ ਕਿ ਅਸੀਂ ਵਾਪਸ ਆਪਣੇ ਘਰ ਨੂੰ ਆ ਗਏ। ਉਹ ਵੀਰ ਕਹਿੰਦਾ ਕਿ ਮੇਰੇ ਹੁਣ ਮਨ ਦੇ ਵਿੱਚ ਨਹੀਂ ਸੀ ਕਿ ਮੁਰਾਦ ਪੂਰੀ ਹੋਏਗੀ ਜਾਂ ਨਹੀਂ, ਬਸ ਮੈਂ ਮੱਥਾ ਟੇਕ ਕੇ ਘਰ ਵਾਪਸ ਆ ਗਿਆ ਸੀ। ਉਹ ਵੀਰ ਕਹਿੰਦਾ ਕਿ ਇੱਕ ਦੋ ਦਿਨ ਕੁਝ ਨਹੀਂ ਹੋਇਆ, ਤੀਸਰੇ ਚੌਥੇ ਦਿਨ ਮੈਨੂੰ ਬੈਂਕ ਤੋਂ ਆਫਰ ਆਉਂਦੀ ਹੈ, ਕਾਲ ਆਉਂਦੀ ਹੈ ਤੇ ਕਾਲ ਦੇ ਵਿੱਚ ਮੈਨੂੰ ਲੋਨ ਦੀ ਆਫਰ ਸੀ ਜੋ ਕਿ ਮੈਂ ਹੌਲੀ ਹੌਲੀ ਚੁਕਾਉਣਾ ਸੀ, ਰੈਂਟ ਵੀ ਬਹੁਤ ਘੱਟ ਸੀ। ਉਹ ਵੀਰ ਕਹਿੰਦਾ ਕਿ ਥੋੜੇ ਬਹੁਤੇ ਪੈਸੇ ਮੇਰੇ ਕੋਲ ਸੀ, ਥੋੜੇ ਬਹੁਤੇ ਮੈਨੂੰ ਲੋਨ ਦੀ ਆਫਰ ਤੋਂ ਮਿਲ ਗਏ ਤੇ ਮੇਰੇ ਕੋਲ ਤਾਂ ਪੈਸੇ ਬਣ ਗਏ ਜਿੰਨੇ ਉਹ ਘਰ ਵਾਲਾ ਮੰਗਦਾ ਸੀ, ਤਾਂ ਥੋੜੇ ਬਹੁਤੇ ਉਹਦੇ ਕੋਲੋਂ ਪੈਸੇ ਘਟਾ ਲਏ ਤੇ ਥੋੜੇ ਬਹੁਤੇ ਮੈਂ ਆਪਣੇ ਦੋਸਤਾਂ ਕੋਲੋਂ ਫੜ ਲਏ ਤੇ ਮੇਰੇ ਘਰ ਦਾ ਸੌਦਾ ਹੋ ਗਿਆ। ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਇਹ ਸਭ ਕੁਝ ਕਿਵੇਂ ਹੋ ਗਿਆ, ਮੇਰੇ ਤਾਂ ਦਿਮਾਗ ਦੇ ਵਿੱਚ ਹੀ ਨਹੀਂ ਸੀ ਕਿ ਇਹ ਹੁਣ ਸਭ ਕੁਝ ਹੋ ਜਾਏਗਾ। ਉਹ ਵੀਰ ਕਹਿੰਦਾ ਕਿ ਮੈਂ ਬਹੁਤ ਖੁਸ਼ ਸੀ, ਜਿੱਥੇ ਮੈਂ ਰੈਂਟ ਦੇ ਘਰ ਦੇ ਵਿੱਚ ਰਹਿ ਰਿਹਾ ਸੀ ਤੇ ਅੱਜ ਮੇਰਾ ਆਪਣਾ ਘਰ ਸੀ। ਮੈਂ ਹੱਥ ਜੋੜ ਕੇ ਦਾਤਾ ਜੀ ਨੂੰ ਸ਼ੁਕਰ ਕੀਤਾ ਕਿ ਦਾਤਾ ਜੀ ਤੁਸੀਂ ਸੱਚ ਕਹਿੰਦੇ ਹੋ, ਜਿਹੜਾ ਵੀ ਇਨਸਾਨ ਉੱਥੇ ਸੱਚੇ ਦਿਲੋਂ ਜਾ ਕੇ ਕੁਝ ਵੀ ਮੰਗਦਾ ਉਹਦੀ ਮੁਰਾਦ ਜ਼ਰੂਰ ਪੂਰੀ ਹੁੰਦੀ ਹੈ ਤੇ ਮੇਰੀ ਵੀ ਹੋਈ ਹੈ। ਫਿਰ ਉਹ ਵੀਰ ਕਹਿੰਦਾ ਕਿ ਮੈਂ ਪੱਕਾ ਹੀ ਦਾਤਾ ਜੀ ਨਾਲ ਜੁੜ ਗਿਆ। ਦਾਤਾ ਜੀ ਨਾਲ ਜੁੜਨ ਤੋਂ ਬਾਅਦ ਮੇਰੀ ਜ਼ਿੰਦਗੀ ਬਹੁਤ ਹੀ ਬਦਲ ਗਈ, ਮੈਨੂੰ ਨੌਕਰੀ ਦੇ ਵਿੱਚ ਵੀ ਬਹੁਤ ਤਰੱਕੀ ਮਿਲੀ ਤੇ ਘਰ ਵੀ ਆਪਣਾ ਹੋ ਗਿਆ, ਬਹੁਤ ਹੀ ਵਧੀਆ ਜੀਵਨ ਸਾਥੀ ਮਿਲਿਆ। ਦਾਤਾ ਜੀ ਦੀ ਐਸੀ ਰਹਿਮਤ ਸਭ ਤੇ ਹੋਵੇ, ਦਾਤਾ ਜੀ ਸਭ ਦੀਆਂ ਝੋਲੀਆਂ ਭਰਦੇ ਨੇ। ਇਸ ਕਰਕੇ ਦਾਤਾ ਜੀ ਨੇ ਲਿਖ ਕੇ ਲਾਇਆ ਝੋਲੀ ਭਰ ਦੂ ਮੁਰਾਦਾਂ ਨਾਲ ਤੇਰੀ, ਤੂੰ ਸੱਚੇ ਦਿਲੋਂ ਵੇਖ ਮੰਗ ਕੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਜੈ ਸਾਈਂ ਲਾਡੀ ਸ਼ਾਹ ਸਰਕਾਰ ਜਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਦਾਤਾ ਜੀ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਤੇ ਜੇਕਰ ਕੋਈ ਵੀਰ ਸਾਡੇ ਨਾਲ ਸਾਈਂ ਜੀ ਦਾ ਜਾਂ ਆਪਣੇ ਆਪਣੇ ਕਿਸੇ ਵੀ ਗੁਰੂ ਪੀਰ ਦਾ ਕਿੱਸਾ ਸਾਂਝਾ ਕਰਨਾ ਚਾਹੁੰਦਾ ਹੈ ਤੇ ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦਾ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।